Haa Da Nara Chetna Manch Punjab ने पंजाब के पूर्व मंत्री डॉक्टर हरबंस लाल के नेतृत्व में देश की आज़ादी के लिए अपने प्राणों की आहुति देने वाले शहीद आजम भगत सिंह, राजगुरु और सुखदेव के शहीदी दिवस पर श्रद्धा के फूल अर्पित किए। इस अवसर पर ग्रामवासियों सहित विभिन्न गणमान्य व्यक्ति ने विशेष रूप से भाग लिया। Doctor Harbans Lal, doctor N S Bawa और समाज सेवी बलविंदर सिंह गोगी ने महान शहीदों की शहादत को कोटि कोटि नमन करते हुए कहा, हमें भगत सिंह, राजगुरु और सुखदेव जैसे योद्धाओं पर गर्व है, जिनके बलिदान से हम आज़ादी की गर्मी का आनंद ले रहे हैं। उन्होंने कहा कि उनका बलिदान हमारी आने वाली पीढ़ियों के लिए सदैव प्रेरणा का स्रोत रहेगा। पंजाब के पूर्व मंत्री doctor Harbans Lal, doctor N S Bawa और बलविंदर सिंह गोगी ने मीडिया से क्या कहा, सुने साहिब मार्कन की इस रिपोर्ट में।
ਅੱਜ ਨਗਰ ਮਹਦੀਆਂ ਵਿੱਚ ਅਸੀਂ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ, ਸੁਖਦੇਵ ਜੀ, ਉਹਨਾਂ ਨੂੰ ਇੱਥੇ ਸ਼ਰਧਾਂਜਲੀ ਭੇਟ ਕਰੀ ਹੈ। ਸਾਡੇ ਸਤਿਕਾਰਯੋਗ ਸਾਬਕਾ ਸਰਪੰਚ ਬਲਵੰਤ ਸਿੰਘ ਗੋਗੀ ਜੀ, ਸਾਡੇ ਮਿਨੋਰਟੀ ਵਿੰਗ ਦੇ ਜ਼ਿਲ੍ਹੇ ਦੇ ਚੇਅਰਮੈਨ ਸੁੱਚਾ ਖਾਨ ਜੀ ਔਰ ਜ਼ਿ- ਜ਼ਿਲ੍ਹੇ ਦੇ ਸਾਡੇ ਮਿਨੋਰਟੀ ਵਿੰਗ ਦੇ ਸਾਡੇ ਜਨਰਲ ਸੈਕਟਰੀ ਹਰਦੀਪ ਗੁਰਦੀਪ ਧੀਮਾਨ ਜੀ, ਇਹਨਾਂ ਨੇ ਰਲ ਕੇ ਮੂਹਰੇ ਹੋ ਕੇ ਅਗਵਾਈ ਕਰੀ ਹੈ। ਇਹਨਾਂ ਨੇ ਸਮਾਗਮ ਇੱਥੇ ਕਰਵਾਇਆ, ਮੈਨੂੰ ਸੱਦਿਆ ਵੀ ਤੁਸੀਂ ਆਓ, ਅਸੀਂ ਵੀ ਕੋਈ ਸ਼ਹੀਦੀ ਸਮਾਗਮ ਪਿੰਡ 'ਚ ਕਰਨਾ ਚਾਹੁੰਦੇ ਹਾਂ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਨੌਜਵਾਨ ਇੱਥੇ ਅੱਜ ਵੱਡੀ ਗਿਣਤੀ ਵਿੱਚ ਇੱਥੇ ਆਏ ਆ, ਮੇਰੀਆਂ ਭੈਣਾਂ ਵੀ ਆਈਆਂ ਔਰ ਇੱਥੇ ਅੱਜ ਅਸੀਂ ਸੰਦੇਸ਼ ਲੈ ਕੇ ਗਏ ਹਾਂ, ਕਿਉਂਕਿ ਜਿਹੜੀ ਆਜ਼ਾਦੀ ਮਿਲੀ ਹੈ ਇਹ ਸਾਡੇ ਭਗਤ ਸਿੰਘ ਜੀ, ਰਾਜਗੁਰੂ, ਸੁਖਦੇਵ ਜੀ, ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮ ਕੇ ਅੰਗਰੇਜ਼ਾਂ ਤੋਂ ਮੁਲਕ ਆਜ਼ਾਦ ਕਰਾਇਆ। ਜਲਿਆਂ ਵਾਲੇ ਬਾਗ ਦੇ ਕਾਂਡ ਦੇ ਨੂੰ ਅਸੀਂ ਭੁੱਲ ਨਹੀਂ ਸਕਦੇ, ਹਜ਼ਾਰਾਂ ਲੋਕ ਮਰਵਾਤੇ ਸੀ ਨਾ ਅੰਗਰੇਜ਼ਾਂ ਨੇ। ਸੋ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਸਾਡਾ ਦੇਸ਼ ਲੋਕਤੰਤਰ ਵਿੱਚ ਪਹਿਲੇ ਸਥਾਨ ਤੇ ਗਿਣਿਆ ਜਾ ਰਿਹਾ ਹੈ। ਇਹ ਸਾਰਾ ਕੁਝ ਜੋ ਵੀ ਹੈ, ਅੱਜ ਵੋਟ ਪਾਉਣ ਦਾ ਹੱਕ, ਚੋਣ ਲੜਨ ਦਾ ਹੱਕ ਹਰ ਵਿਅਕਤੀ ਨੂੰ, ਹਰ ਝੁੱਗੀ ਚੋਂ ਰਾਣੀ ਬਣ ਸਕਦੀ ਹੈ, ਝੁੱਗੀ ਚੋਂ ਰਾਜਾ ਬਣ ਸਕਦਾ ਹੈ। ਇਹ ਹੱਕ ਇਹਨਾਂ ਸ਼ਹੀਦਾਂ ਨੇ ਜੋ ਸ਼ਰਧਾਂਜਲੀਆਂ ਆਪਣੀਆਂ ਦੇ ਕੇ, ਆਪਣੀਆਂ ਕੁਰਬਾਨੀਆਂ ਦੇ ਕੇ ਜੋ ਜਿਹੜਾ ਹੈ ਆਪਣਾ ਇਹ ਆਜ਼ਾਦੀ ਸਾਨੂੰ ਮਿਲੀ ਹੈ, ਇਹਨਾਂ ਕਰਕੇ ਇਹ ਸਾਰਾ ਕੁਝ ਅਸੀਂ ਦੇਸ਼ ਦੀ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਮਹੱਦੀਆਂ ਨਗਰ ਵਾਸੀਆਂ ਦਾ ਤੇ ਹੋਰ ਵੀ ਇਲਾਕੇ ਤੋਂ ਜਿਹੜੀਆਂ ਸੰਗਤਾਂ ਇੱਥੇ ਆਈਆਂ, ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ। ਆਪਾਂ ਨੂੰ ਰਲ ਕੇ ਇਹੋ ਜਿਹੇ ਦਿਹਾੜੇ ਜਿਹੜੇ ਪਿੰਡਾਂ 'ਚ, ਸ਼ਹਿਰਾਂ 'ਚ ਸਾਨੂੰ ਮਨਾਉਣੇ ਚਾਹੀਦੇ ਆ ਤਾਂ ਕਿ ਔਰ ਮੈਂ ਖਾਸ ਤੌਰ ਤੇ ਸਾਡੇ ਹੋਰ ਪੰਜਾਬ ਪੱਧਰ ਦੇ ਜਿਹੜੇ ਆਗੂ ਸਾਡੇ ਇੱਥੇ ਆਏ ਹੋਏ ਆ, ਜ਼ਿਲ੍ਹੇ ਪੱਧਰ ਦੇ ਆਗੂ, ਸਾਰੇ ਇਸ ਗੱਲ ਦੀ ਵਧਾਈ ਦੇ ਪਾਤਰ ਹੈ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਅੱਜ ਫੇਰ ਸ਼ਹੀਦਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਜਿਹੜਾ ਐਕਚੁਅਲੀ ਅਗਰ ਅਗਰ ਆਪਣਾ ਬਹੁਤ ਡੀਪਲੀ ਅਗਰ ਦੇਖੀਏ ਤੇ ਪੰਜਾਬ ਦੇ ਵਿੱਚ ਜਿਹੜੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹ ਖਤਮ ਹੋ ਰਹੀ ਹੈ। ਉਹਨੂੰ ਜਗਾਉਣ ਵਾਸਤੇ ਇਹ ਸਭ ਪਹਿਲਾਂ ਸਭ ਤੋਂ ਬੜਾ ਜ਼ਰੂਰੀ ਸੀ। ਜਿਹੜੇ ਨੌਜਵਾਨ ਨੇ ਨਸ਼ਿਆਂ ਦੀ ਦਲਦਲ 'ਚ ਇਸ ਬੁਰੀ ਤਰ੍ਹਾਂ ਫਸ ਗਏ ਨੇ, ਉਹਨਾਂ ਨੂੰ ਕੋਈ ਨਾ ਕੋਈ ਤਰੀਕੇ ਨਾਲ ਉਹਨਾਂ ਨੂੰ ਯਾਦ ਕਰਾਉਣਾ ਕਿ ਤੁਸੀਂ ਕਿਸ ਪ੍ਰਦੇਸ਼ ਦੀ ਜਾਂ ਕਿਸ ਪੰਜਾਬ ਦੀ ਧਰਤੀ ਤੇ ਤੁਸੀਂ ਪੈਦਾ ਹੋਏ ਹੋ। ਅੱਜ ਤੁਹਾ- ਤੁਹਾਡੇ ਵਾਸਤੇ ਰਾਜਗੁਰੂ ਨੇ, ਭਗਤ ਨੇ, ਇਹਨਾਂ ਸਾਰਿਆਂ ਨੇ ਮਿਲ ਕੇ ਕੁਰਬਾਨੀਆਂ ਕੀਤੀਆਂ। ਤੁਸੀਂ ਕਮ ਸੇ ਕਮ ਇਹਨਾਂ ਤੇ ਕਰੋ, ਨਸ਼ੇ ਛੱਡ ਦਿਓ। ਨਸ਼ੇ ਛੱਡ ਕੇ ਅੱਜ ਅਸੀਂ ਪ੍ਰੋਗਰਾਮ ਦੇਖਿਆ ਹੈ ਕਿ ਬਈ ਲੋਕ ਇੰਟਰਸਟ ਨਹੀਂ ਲੈਂਦੇ, ਵੱਡੇ ਲੈਂਦੇ ਆ, ਪਰ ਨੌਜਵਾਨ ਜਿਹੜੇ ਉਹ ਇੰਟਰਸਟ ਨਹੀਂ ਲੈਂਦੇ। ਉੱਥੋਂ ਪੱਕਾ ਪਤਾ ਲੱਗਦਾ ਹੈਗਾ ਕਿ ਉਹ ਆਪਣੇ ਜਿਹਨਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਨੇ, ਸ਼ਹੀਦੀਆਂ ਦਿੱਤੀਆਂ ਨੇ, ਉਹਨਾਂ ਨੂੰ ਇਹ ਯਾਦ ਨਹੀਂ ਕਰਦੇ ਹੈਗੇ। ਇਹ ਬੜੀ ਇੱਕ ਦੁਖਦਾਈ ਗੱਲ ਹੈਗੀ ਹੈ। ਮੇਰੀ ਅਪੀਲ ਹੈਗੀ ਹੈ ਕਿ ਨੌਜਵਾਨ ਜਿਹੜੇ ਹੈਗੇ ਨੇ, ਉਹਨਾਂ ਨੂੰ ਹਮੇਸ਼ਾ ਅੱਗੇ ਕਰੋ। ਅਸਾਂ ਦੀ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ, ਉਹ ਦੇਖ ਲਿਆ, ਪਰ ਨੌਜਵਾਨ ਜਿਹੜੇ ਹੈਗੇ ਨੇ, ਉਹਨਾਂ ਨੂੰ ਯਾਦ ਦਿਵਾਉਣ ਵਾਸਤੇ ਕਿ ਬਿਨਾਂ ਕੁਰਬਾਨੀ ਦੇ ਤੁਹਾਨੂੰ ਆਜ਼ਾਦੀ ਨਹੀਂ ਮਿਲ ਸਕਦੀ। ਜਿਹੜੀ ਮਿਲੀ ਹੈ, ਉਹ ਵੀ ਗਵਾਚ ਜਾਏਗੀ ਅਗਰ ਤੁਸੀਂ ਨਸ਼ਿਆਂ ਦੀ ਦਲਦਲ 'ਚ ਫਸੇ ਰਹੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ ਗੋਗੀ, ਹਾਅ ਦਾ ਨਾਰਾ ਚੇਤਨਾ ਮੰਚ ਡਾਕਟਰ ਹਰਬੰਸ ਲਾਲ ਜੀ ਨੇ ਜਿਹੜਾ ਬਣਾਇਆ, ਇਹਨਾਂ ਦਾ ਬਹੁਤ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਇਹਨਾਂ ਦੀ ਅੱਜ ਇਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ। ਮੈਂ ਡਾਕਟਰ ਸਾਹਿਬ ਦਾ ਤੇ ਹੋਰ ਜਿੰਨੀ ਵੀ ਸੰਗਤ ਆਈ ਆ, ਉਹਨਾਂ ਦਾ ਸਭ ਦਾ ਬਹੁਤ ਧੰਨਵਾਦ ਕਰਦਾ, ਮਹਾਦੀਆਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ। ਤੇ ਮੈਂ ਜਿਵੇਂ ਸਭ ਨੇ ਦੱਸਿਆ ਵੀ ਜਿਹੜੀ ਸਾਨੂੰ ਆਜ਼ਾਦੀ ਮਿਲੀ ਆ, ਅਸੀਂ ਇਹ ਆਜ਼ਾਦੀ ਨੂੰ ਇੱਕਣਾ ਮਾਣੀਏ ਨੇ, ਇਹਦਾ ਇਦਾਂ ਨਿੱਘ ਮਾਣੀਏ ਉਹਨਾਂ ਦੀ ਕੁਰਬਾਨੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ, ਕਿ ਜਿਹੜੇ ਅਸੀਂ ਨਸ਼ਿਆਂ ਦੇ ਵਿੱਚ ਧੱਸਦੇ ਜਾ ਰਹੇ ਹਾਂ, ਅਸੀਂ ਇਹਨੂੰ ਨਸ਼ਾ ਮੁਕਤ ਪੰਜਾਬ ਕਰੀਏ, ਆਪਣਾ ਨਸ਼ਾ ਮੁਕਤ ਦੇਸ਼ ਕਰੀਏ। ਜੇ ਅਸੀਂ ਨਸ਼ੇ ਤੋਂ ਦੂਰ ਰਹਾਂਗੇ ਤਾਂ ਸਾਡਾ ਤਾਂ ਹੀ ਦੇਸ਼ ਤਰੱਕੀ ਕਰੂਗਾ, ਤਾਂ ਹੀ ਫਾਇਦਾ ਸਾਨੂੰ ਉਹਨਾਂ ਦੀਆਂ ਕੁਰਬਾਨੀਆਂ ਦਾ। ਤੇ ਮੈਂ ਬਹੁਤ ਬਹੁਤ ਤਹਿ ਦਿਲੋਂ ਕੋਟ ਕੋਟ ਸ਼ਹੀਦ ਸਿੰਘਾਂ ਨੂੰ ਅੱਜ ਦੇ ਦਿਨ ਤੇ ਪ੍ਰਣਾਮ ਕਰਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।